ਸਾਡੀ ਕਮਿਊਨਿਟੀ ਦਾ ਹਾਲ ਦੇਖਿਆ ਕਿੰਨਾ ਮਾੜਾ ਹੋਇਆ ਵਿਆ ਆ। ਕੋਈ ਸੈਲੀਬ੍ਰੇਸ਼ਨ ਵਾਲੇ ਨਹੀਂ ਹੁੰਦੇ ਹੈਗੇ ਜਿਹੜੇ ਆਹ ਡੈਕੋਰੇਸ਼ਨ ਇਵੈਂਟ ਜੇ ਕਰਦੇ ਆ, ਇਹਨਾਂ ਦਾ ਹਾਲ ਦੇਖ ਲਓ। ਇੱਕ Papakura ਦੇ ਵਿੱਚ ਕੋਈ ਹੈਗੀ ਆ ਤੇ ਇੱਥੇ ਸਾਡੇ ਹੈਮਿਲਟਨ ਦੇ ਵਿੱਚ ਮੇਰੀ ਹੀ ਫਰੈਂਡ ਸੀਗੀ, ਉਹਨਾਂ ਦਾ ਕੋਈ ਬੇਬੀ ਸ਼ਾਵਰ, ਦੂਜਾ ਮੈਟਰਨਿਟੀ ਫੋਟੋਗ੍ਰਾਫੀ ਹੋਈ ਹੋਣੀ ਆ, ਹਨਾ। $650 ਲੈ ਲਿਆ ਉਹਦੇ ਕੋਲੋਂ ਤੇ 4 ਮਹੀਨੇ ਹੋ ਗਏ, ਉਹਦੀ ਐਡੀਟਿੰਗ ਨਹੀਂ ਖਤਮ ਹੁੰਦੀ ਪਈ, ਉਹਦੀ ਐਡੀਟਿੰਗ ਹੀ ਹੋਈ ਜਾਂਦੀ ਆ। ਤੇ ਪੈਸੇ $250 ਵਾਪਸ ਮੋੜਤਾ, ਬਾਕੀ $400 ਮੋੜਦੀ ਨਹੀਂ ਪਈ ਹੈਗੀ, ਨਾ ਫੋਨ ਚੱਕਦੀ। ਅਗਲਿਆਂ ਨੇ ਉਹ ਵੀ ਲਿਖਤਾ ਕਿ ਤੂੰ ਐਡੀ ਬੇਸ਼ਰਮ ਆ। ਹੁਣ ਉਹਦੇ ਜਵਾਬ ਹੀ ਨਹੀਂ ਦਿੰਦੀ। ਦੇਖੋ, ਤੁਸੀਂ ਪੰਜਾਬੀਆਂ ਨਾਲ ਪੰਜਾਬੀ ਹੋ ਕੇ ਬੜੇ ਬਾਰਗਨਿੰਗ ਕਰਨ ਲੱਗ ਪਏ ਨੇ। ਆਪਣੀ ਵਾਰੀ ਤੁਹਾਡੇ ਚਮੂਣੇ ਲੜਦੇ ਰਹਿੰਦੇ ਆ ਵੀ ਸਾਨੂੰ ਪੈਸੇ ਨਹੀਂ ਪੂਰੇ ਮਿਲੇ। ਜੇ ਅਗਲੇ ਨੇ ਤੁਹਾਨੂੰ ਪੈਸੇ ਦੇ ਦਿੱਤੇ ਆ, $650 ਅਗਲਿਆਂ ਨੇ ਪੇ ਕੀਤਾ, ਤਾਂ ਅਗਲਿਆਂ ਨੂੰ ਉਹਨਾਂ ਦੀ ਬੱਚਿਆਂ ਦੀ ਜਾਂ ਮੈਟਰਨਿਟੀ ਦੀ ਜਿਹੜੀਆਂ ਫੋਟੋਆਂ ਆ, ਉਹ ਤਾਂ ਪ੍ਰੋਵਾਈਡ ਕਰੋ। ਤੁਹਾਨੂੰ ਲੱਗਦਾ ਕਿ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਲੈ ਸਕਦਾ ਹੈਗਾ? ਆ ਸਾਡੇ ਦੇਸਾਂ ਦਾ ਇੰਨੀਆਂ ਗੰਦੀਆਂ ਜਿਣਸਾਂ ਨਾ ਸਾਡੇ ਸਿੱਖ ਕਮਿਊਨਿਟੀ ਦੇ ਵਿੱਚ ਜਿੰਨੇ ਆ ਗਏ ਪੰਜਾਬੀ ਕਮਿਊਨਿਟੀ, ਯਾਰ ਸ਼ੇਮ ਔਨ you ਆ, ਥੂ ਆ ਤੁਹਾਡੇ ਤੇ, ਸਾਰਿਆਂ ਦਾ ਇਹੀ ਲੱਛਣ ਬਣਦਾ ਜਾਂਦਾ। $650 ਲੈ ਕੇ ਤੁਸੀਂ ਕੀ ਮਤਲਬ ਕਿ ਛੱਤ ਨਾਲ ਪੂਛ ਲੱਗ ਜਾਣੀ ਆ ਤੁਹਾਡੀ? ਅਗਲਿਆਂ ਦਾ ਕਿੰਨੇ ਪ੍ਰੀਸ਼ੀਅਸ ਮੂਮੈਂਟ ਜੁੜੇ ਹੁੰਦੇ ਆ ਆਪਣੀ ਮੈਟਰਨਿਟੀ ਦੇ ਨਾਲ, ਹਨਾ, ਬੱਚੇ ਜੋ ਉਹ ਫੋਟੋਗ੍ਰਾਫੀ ਕਰਾਉਂਦੇ ਆ, ਹਨਾ। ਹੁਣ ਆਹ ਕੰਮ ਕੀਤਾ ਕਿਸੇ Papakura ਵਾਲੀ ਦੇ, ਉੱਥੇ ਰਿਵਿਊ ਵੀ ਪੜ੍ਹੇ, ਕਈਆਂ ਨੇ ਗੰਦੇ ਰਿਵਿਊ ਮਾਰੇ ਹੋਏ ਆ, ਠੀਕ ਆ। ਕਿਉਂ ਕਰਦੇ ਜੇ ਕਿਸੇ ਦੇ ਨਾਲ ਇਦਾਂ? ਇੰਨੇ ਬੇਵਕੂਫ ਸਾਡੀ ਕਮਿਊਨਿਟੀ ਇੰਨੇ ਹੋ ਗਏ ਆ। ਹੁਣ ਤੁਸੀਂ ਹੋਰ ਪਾਸੇ ਤਾਂ ਐਕਸਪਲੋਇਟੇਸ਼ਨ ਚੱਲੀ ਜਾਂਦੀ ਆ, ਹੁਣ ਆ ਵੀ ਸ਼ੁਰੂ ਹੋ ਗਿਆ ਕੰਮ ਉੱਠ ਕੇ। ਆ ਲੋਕਾਂ ਨੂੰ ਮੈਂ ਇੱਕ ਮੈਸੇਜ ਦਵਾਂ, ਫੇਸਬੁੱਕ ਤੋਂ ਚੁੱਕ ਕੇ ਨਾ ਕਿਸੇ ਵੀ ਆਹ ਡੈਕੋਰੇਸ਼ਨ ਜਿਹੜੇ ਇਵੈਂਟ ਕਰਦੇ ਆ, ਇਹਨਾਂ ਨੂੰ ਨਾ ਕਰਨ ਲੱਗ ਪਿਆ ਕਰੋ। ਗੋਰਿਆਂ ਦਾ ਕਰਾ ਲਓ, ਇਹ ਤੋਂ ਚੰਗਾ, $200 ਵੱਧ ਲੈ ਲੈਣਗੇ। ਮੁੜ ਕੇ ਨਾ ਤਾਂ ਇਹ ਤੁਹਾਡੀਆਂ ਫੋਟੋਆਂ ਦਿੰਦੇ ਆ, ਉਹਨੂੰ ਨਾ ਵਿਚਾਰੇ ਨੂੰ ਫੋਟੋਆਂ ਦਿੱਤੀਆਂ ਤੇ ਨਾ ਹੀ ਉਹਨੂੰ ਪੈਸੇ ਵਾਪਸ ਕਰ ਰਹੀ ਆ। ਇਹਨਾਂ ਨੂੰ ਬਾਈਕਾਟ ਕਰੋ, ਗੋਰਿਆਂ ਨੂੰ ਪ੍ਰੈਫਰੈਂਸ ਦਿਓ। ਅਗਲੇ ਤੁਹਾਡੇ ਟਾਈਮ ਸਿਰ ਤੁਹਾਨੂੰ, ਜੇ ਤੁਹਾਨੂੰ ਟਾਈਮ ਸਿਰ ਨਹੀਂ ਦੇ ਸਕਦੇ, ਤੁਹਾਨੂੰ ਇੱਕ ਡੇਟ ਦੇਣਗੇ ਕਿ ਆਹ ਤਰੀਕ ਨੂੰ ਤੁਹਾਡਾ ਪਹੁੰਚ ਜਾਊਗਾ ਸਮਾਨ ਤੁਹਾਡੇ ਕੋਲ। ਗੋਰੇ ਕਦੇ ਵੀ ਤੁਹਾਡੇ ਨਾਲ ਆਹ ਕੰਮ ਨਹੀਂ ਕਰਦੇ। ਇਹ ਜਿਹੜੇ ਪੰਜਾਬੀਆਂ ਨੇ ਆਹ ਕੰਮ ਫੜਿਆ ਹੋਇਆ ਨਾ, ਜਦੋਂ ਤੁਹਾਨੂੰ ਲੱਗਦਾ ਇੱਕ ਵਾਰੀ ਕਿ ਤੁਹਾਡੇ ਨਾਲ ਘਪਲਾ ਕਰਤਾ, ਉੱਥੇ ਬਾਈਕਾਟ ਮਾਰ ਦਿਓ ਇਹਨਾਂ ਦੇ ਉੱਤੇ। ਕਿ ਕੋਈ ਸ਼ਾਪ ਵਾਲਾ ਤੁਹਾਡੇ ਨਾਲ ਇਹ ਕੰਮ ਕਰ ਰਿਹਾ, ਬਾਈਕਾਟ ਮਾਰੋ। ਨਾਲੇ ਆਪਣੇ ਫਰੈਂਡਸ ਨੂੰ ਵੀ ਉਹਨਾਂ ਦੀ ਭੰਡੀ ਕਰੋ ਜਰਾ ਕਿ ਜਾ ਜਾ ਕੇ ਸਾਰਿਆਂ ਦੇ ਕੋਲ ਵੀ ਆਹ ਕੰਮ ਕੀਤਾ, ਆਹ ਕੰਮ ਕੀਤਾ, ਆਹ ਕੰਮ ਕੀਤਾ, ਦਿਖਾਓ ਉਹਨਾਂ ਨੂੰ, ਫੋਟੋਆਂ ਦਿਖਾਓ ਉਹਨਾਂ ਨੂੰ, ਸਾਰਾ ਕੁਝ ਦਿਖਾਓ। ਐਟਲੀਸਟ ਉਹਨਾਂ ਦੀ ਬੇਇੱਜ਼ਤੀ ਹੋਵੇ, ਉਹਨਾਂ ਨੂੰ ਕੋਈ ਅਪਰੋਚ ਨਾ ਕਰੇ, ਅਗਲਾ ਵੀ ਬੰਦਾ ਫਸੇ ਨਾ, ਠੀਕ ਹੈ। ਆਪਣੀਆਂ ਮਜਬੂਰੀਆਂ ਗਿਣਾਉਣ ਲੱਗ ਪੈਂਦੇ ਆ, ਹਾਏ ਉਹ ਮੈਂ ਪ੍ਰੈਗਨੈਂਟ ਸੀ, ਹਾਏ ਉਹ ਮੈਨੂੰ ਆਹ ਪ੍ਰੋਬਲਮ ਹੋ ਗਈ। ਬਈ ਅਗਲਿਆਂ ਨੂੰ ਵੀ ਆਪਣਾ ਜਿਹੜਾ ਚੀਜ਼ ਆ ਉਹ ਟਾਈਮ ਸਿਰ ਚਾਹੀਦੀ ਆ। ਚਲੋ 2 ਵੀਕ, 3 ਵੀਕ, 1 ਮਹੀਨਾ, ਉਹ ਵਿਚਾਰੇ ਕਹਿੰਦੇ 4 ਮਹੀਨੇ ਹੋ ਗਏ ਸਾਨੂੰ ਉਡੀਕਦਿਆਂ ਨੂੰ, ਸਾਨੂੰ ਨਾ ਤਾਂ ਪੈਸੇ ਰਿਫੰਡ ਕਰ ਰਹੀ ਹੈ, ਨਾ ਸਾਡੇ ਉਹ ਸਾਨੂੰ ਮੈਟਰਨਿਟੀ ਦੀਆਂ ਫੋਟੋਆਂ ਦੇ ਰਹੀ ਆ ਬੱਚੇ ਉਹਦੀਆਂ। ਹੱਦ ਹੋ ਗਈ ਤੁਹਾਡੇ ਵਾਲੀ। ਇੱਥੇ ਕੋਈ Papakura ਦੇ ਵਿੱਚ ਆ, ਕੋਈ ਸੈਲੀਬ੍ਰੇਸ਼ਨ ਕਰਦੇ, ਜਿਹੜੇ ਬੇਬੀ ਸ਼ਾਵਰ ਕਰਦੇ ਆ, ਦੂਜਾ ਡੈਕੋਰੇਟਿਵ ਇਵੈਂਟ ਕਰਦੇ ਆ, ਉਹ ਆ। ਦੁਰ ਲਾਹਨਤ ਆ ਤੁਹਾਡੇ ਤੇ ਇਹੋ ਜਿਹਿਆਂ ਦੇ ਉੱਤੇ, ਠੀਕ ਆ? ਜਿਨ੍ਹਾਂ ਦਾ ਤੁਸੀਂ ਇਹ ਕੰਮ ਕਰਕੇ ਆਉਂਦੇ ਆ ਨਾ, ਉਹਨਾਂ ਨੇ ਤੁਹਾਡੀਆਂ ਮਜਬੂਰੀਆਂ ਨਹੀਂ ਦੇਖਣੀਆਂ। ਅਗਲੇ ਨੂੰ ਜੇ ਤੁਸੀਂ ਫੋਟੋਗ੍ਰਾਫੀ ਕਰਕੇ ਆਉਂਦੇ ਆ, ਕੁਛ ਕਰਕੇ ਆਉਂਦੇ ਆ, ਅਗਲਿਆਂ ਦੇ ਪੈਸੇ ਵਾਪਸ ਦਿਆ ਕਰੋ ਜੇ ਤੁਸੀਂ ਕੁਛ ਨਹੀਂ ਕੰਮ ਕਰਨਾ ਚਾਹੁੰਦੇ। ਅਗਲਿਆਂ ਦੇ ਕਿੰਨੇ ਕੀਮਤੀ ਮੂਮੈਂਟ ਹੁੰਦੇ ਆ, ਉਹਨਾਂ ਦੇ ਬੱਚਿਆਂ ਦੀ ਮੈਟਰਨਿਟੀ ਵਾਲੀਆਂ ਫੋਟੋਆਂ, ਬੱਚੇ ਦੇ ਨਾਲ ਫੋਟੋਆਂ, ਕਿੰਨੇ ਜ਼ਿਆਦਾ ਪ੍ਰੀਸ਼ੀਅਸ ਮੂਮੈਂਟ ਹੁੰਦੇ ਆ ਉਹਨਾਂ ਦੇ। ਤੁਸੀਂ ਸਾਰਾ ਕੰਮ ਉਹਨਾਂ ਦਾ ਖਰਾਬ ਕਰ ਦਿੰਦੇ ਹੋ। Shame on you. ਸਾਡੀ ਪੰਜਾਬੀ ਸਿੱਖ ਕਮਿਊਨਿਟੀ 'ਚ ਗੰਦ ਪੈਂਦਾ ਜਾਂਦਾ ਆ। ਹੁਣ ਤੁਸੀਂ ਇੱਧਰਲੇ ਪਾਸੇ ਨੂੰ ਐਕਸਪਲੋਇਟੇਸ਼ਨ ਸ਼ੁਰੂ ਕਰ ਦਿੱਤੀ। ਕਿੱਡੇ ਤੁਸੀਂ ਨਾ, ਕੀ ਕਹਿੰਦੇ ਆ, ਅੰਬਾਨੀ ਬਣ ਜਾਣਾ 600, 450 ਡਾਲਰ ਲੈ ਕੇ ਕਿਸੇ ਤੋਂ। ਅਗਲੇ ਮਿਹਨਤ ਕਰ ਕਰਕੇ ਆਪਣੇ ਪੈਸੇ ਕਮਾ ਰਹੇ ਆ। ਕਪਲਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਹੁੰਦੇ ਆ, ਉਹ ਕਿੱਦਾਂ ਉਹਨਾਂ ਦੀ ਪਰਵਰਿਸ਼ ਕਰਦੇ ਆ, ਕਿੱਦਾਂ ਵਿਚਾਰਿਆਂ ਦਾ ਕਿੰਨਾ ਖਰਚਾ ਆ, ਕਿੰਨਾ ਕੁਛ ਆ। ਉਹ ਫੇਰ ਵਿਚਾਰੇ ਆਪਣੇ ਬੱਚੇ ਦੀਆਂ ਮੂਮੈਂਟ ਨੂੰ ਕੈਪਚਰ ਕਰਨ ਵਾਸਤੇ ਇਹ ਚੀਜ਼ਾਂ ਕਰਦੇ ਆ ਵੀ ਚੱਲ ਹਾਂ, ਸਾਡਾ ਯਾਰ ਕੋਈ ਮੈਮਰੀ ਬਣੀ ਰਹੇਗੀ। ਪੈਸੇ ਤਾਂ ਔਖੇ ਦੇ ਹੁੰਦੇ ਆ, ਸੌਖੇ ਤਾਂ ਨਹੀਂ ਦੇ ਹੁੰਦੇ। ਪਰ ਤੁਹਾਨੂੰ ਸ਼ਰਮ ਹੈ ਨਹੀਂ ਜਿਹੜੇ ਉੱਠ ਕੇ ਆ ਗਏ ਆ ਮੋਹਰਿਓਂ ਲੈਣ ਵਾਲੇ। ਉਦੋਂ ਜਦੋਂ ਤੁਹਾਨੂੰ ਬੁਲਾਇਆ ਜਾਂਦਾ, ਉਦੋਂ ਤੁਸੀਂ ਉੜਦੇ ਆਉਂਦੇ ਆ Auckland ਤੋਂ ਕਿਸੇ ਵੀ ਸਿਟੀ ਦੇ ਵਿੱਚ। ਪਤਾ ਕੀ ਗੱਲ ਆ, ਐਟ the and ਦੇ ਵਿੱਚ ਨਾ ਤੁਹਾਡੇ ਚਿੱਤੜ ਲਾਲ ਕਰਨੇ ਸ਼ੁਰੂ ਕਰ ਦੇਣੇ ਆ ਲੋਕਾਂ ਨੇ, ਕਿਉਂਕਿ ਤੁਹਾਨੂੰ ਫਿਰ ਅਗਲੇ ਕਿਸੇ ਤੋਂ ਕਰਕੇ ਬੁਲਾ ਲੈਣਗੇ ਤੁਹਾਨੂੰ ਝਾਂਸਾ ਪਾ ਕੇ, ਤੇ ਫਿਰ ਤੁਹਾਡੇ ਉੱਥੇ ਛਿੱਤਰ ਕੁਟਾਈ ਕਰਨਗੇ। ਫਿਰ ਚੰਗੀ ਗੱਲ ਆ? ਜਾਂ ਤਾਂ ਅਗਲਿਆਂ ਦੇ, ਜੇ ਤੁਸੀਂ ਨਹੀਂ ਕੰਮ ਕਰ ਸਕਦੇ, ਅਗਲਿਆਂ ਦੇ ਪੈਸੇ ਵਾਪਸ ਕਰੋ, ਤੇ ਜੇ ਤੁਸੀਂ ਉਹ ਦੇਣੇ ਆ ਤਾਂ ਟਾਈਮ ਸਿਰ ਦਿਓ, ਜਿਹੜਾ ਵੀ ਉਹਨਾਂ ਦਾ ਫੋਟੋਜ਼ ਵਗੈਰਾ ਹੈਗੀਆਂ, ਉਹਨਾਂ ਦਾ ਟਾਈਮ ਸਿਰ ਦਿਓ। ਗਾਲਾਂ ਖਾ ਕੇ ਮੁੜ ਕੇ ਅੱਗੇ ਉਹ ਮੈਸੇਜ ਹੀ ਨਹੀਂ ਕਰਦੀਆਂ, ਮੈਸੇਜ ਹੀ ਨਹੀਂ ਕਰਦੇ ਪਏ। ਪਤਾ ਨਹੀਂ ਕੌਣ ਹੈਗੇ, ਕੌਣ ਨਹੀਂ। ਸ਼ਰਮ ਕਰੋ ਮਾੜੀ ਮੋਟੀ। Auckland Papakura ਦੀ ਆ ਕੋਈ ਡੈਕੋਰੇਸ਼ਨ ਵਾਲੇ ਆ ਕੋਈ ਆ ਜਿਹੜੇ ਬੇਬੀ ਸ਼ਾਵਰਿੰਗ ਕਰਦੇ ਆ। ਮੈਨੂੰ ਤਾਂ ਪਤਾ ਲੱਗ ਗਿਆ ਆ ਕੌਣ ਆ। ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਆ। ਉਹ ਪੈਸੇ ਤੁਹਾਡੇ ਬੱਚਿਆਂ ਦੇ ਮੂਹਰੇ ਆ ਜਾਣੇ ਆ, ਨਿਕਲ ਜਾਣੇ ਆ ਕਿਤੇ ਨਾ ਕਿਤੇ, ਜਦੋਂ ਤੁਸੀਂ ਕਿਸੇ ਨੂੰ ਦੁਖੀ ਕਰੋਗੇ। ਅਗਲੇ ਦੇ ਬੱਚੇ ਦੇ ਮੂਮੈਂਟ ਆ, ਉਹ ਤੁਹਾਡੇ ਬੱਚੇ ਦੇ ਮੂਹਰੇ ਨਿਕਲਣਗੇ ਫਿਰ। ਤੁਹਾਡੀ ਪ੍ਰੈਗਨੈਂਸੀ ਕਿਹੜਾ ਫਿਰ ਸਿੱਧੀ ਜਾਣੀ ਆ? ਹਾਏ ਲੱਗਦੀ ਆ। ਕਿਸੇ ਦੇ ਪੈਸੇ ਮਾਰੂੰਗੇ, ਉਹ ਨਿਕਲ ਜਾਂਦੇ ਆ, ਕਿਸੇ ਨਾਲ ਬੁਰੇ ਤਰੀਕੇ ਨਾਲ ਨਿਕਲਦੇ ਆ। ਲੱਖ ਕਿਸੇ ਨਾਲ ਦੁਸ਼ਮਣੀ ਹੋਵੇ, ਲੱਖ ਕਿਸੇ ਨਾਲ ਕੁਛ ਹੋਵੇ, ਯਾਰ ਕਿਸੇ ਦਾ ਪੈਸਾ ਨਾ ਮਾਰੋ, ਅਗਲੇ ਦੇ ਪੈਸੇ ਉਹਨੂੰ ਦੇ ਦਿਓ, ਠੀਕ ਆ? ਅਗਲੇ ਦੇ ਪੈਸੇ ਉਹਨੂੰ 1 ਰੁਪਈਆ ਵੀ ਨਾ ਰੱਖੋ, ਅਗਲੇ ਦੇ ਪੈਸੇ ਦੇ ਦਿਓ ਜੇ ਤੁਸੀਂ ਉਹਦਾ ਕੰਮ ਨਹੀਂ ਕਰ ਸਕਦੇ। ਨਹੀਂ ਤਾਂ ਕੰਮ ਕਰਕੇ ਪੂਰਾ ਐਗਜ਼ੈਕਟਲੀ ਤਰੀਕੇ ਨਾਲ ਉਹਨਾਂ ਨੂੰ ਦਿਓ, ਐਗਜ਼ੈਕਟ ਤਰੀਕੇ ਨਾਲ ਕੰਮ ਕਰੋ ਅਗਲੇ ਦਾ। ਕਿੰਨੀ ਸਾਡੀ ਕਮਿਊਨਿਟੀ ਨੇ ਗੰਦ ਪਾਤਾ, ਐਡੀਆਂ ਗੰਦੀਆਂ ਜਿਣਸਾਂ ਉੱਠ ਖੜੀਆਂ ਨਾ, ਜਿਹੜੀ ਕੰਟਰੀ ਦੇਖ ਲਓ, ਸਾਡੇ ਪੰਜਾਬੀਆਂ ਨੇ ਗੰਦ ਪਾਇਆ ਪਿਆ। ਫੇਰ ਕਹਿੰਦੇ ਆ ਸਾਡੀ ਸਿੱਖ ਕਮਿਊਨਿਟੀ ਬਦਨਾਮ ਹੁੰਦੀ ਆ। ਮੈਂ ਕਹਿੰਦੀ ਮੋਹਰੇ ਕੱਢ ਕੱਢ ਨੰਗੇ ਕਰਨੇ ਚਾਹੀਦੇ ਆ, ਚੰਗੀ ਤਰ੍ਹਾਂ ਸਾਹਮਣੇ ਆਉਣੇ ਚਾਹੀਦੇ ਇਦਾਂ ਦੇ ਲੋਕ, ਜਿਨ੍ਹਾਂ ਨੂੰ ਬਾਈਕਾਟ ਕੀਤਾ ਜਾਵੇ ਵੀ ਇਹਨਾਂ ਤੋਂ ਕੋਈ ਕੰਮ ਨਹੀਂ ਕਰਾਉਣਾ ਅੱਗੇ ਤੋਂ, ਕੰਮ ਠੱਪ ਹੋਵੇ ਇਹਨਾਂ ਦਾ ਸਾਰਾ।
ਮੈਂ ਕਹਿੰਦੀ ਸਾਡੀ ਕਮਿਊਨਿਟੀ ਨੇ ਸਾਰੇ ਪਾਸੇ, ਸਾਰੀਆਂ ਕੰਟਰੀਆਂ 'ਚ ਗੰਦ ਪਾਇਆ ਵਿਆ, ਸਾਰੀ ਕੰਟਰੀਆਂ 'ਚ। ਜੇ ਰਿਲੇਸ਼ਨਸ਼ਿਪਾਂ 'ਚ ਦੇਖ ਲਓ, ਉੱਥੇ ਡੋਮੈਸਟਿਕ ਵਾਇਲੈਂਸ ਕਰ ਕਰਕੇ ਗੰਦ ਪਾਇਆ, ਕੁੜੀਆਂ ਨੂੰ ਖਰਾਬ ਕਰੀ ਜਾਂਦੇ ਪਏ ਆ, ਹਨਾ, ਬੱਚੇ ਕਰ ਕਰ ਛੱਡੀ ਜਾਂਦੇ ਪਏ ਆ, ਕੋਈ ਰਹਿਮਤ ਨਾਮ ਦੀ ਕੋਈ ਚੀਜ਼ ਨਹੀਂ ਹੈਗੀ, ਮੁੰਡੇ ਛੱਡੀ ਜਾਂਦੇ ਪਏ ਆ। ਹੁਣ ਅੱਜ ਵੀ ਇੱਕ ਜਿੱਦਾਂ ਮੈਂ ਦੂਜੇ ਚੈਨਲ ਤੇ ਸਟੋਰੀ ਪਾਈ ਆ, ਪ੍ਰੈਗਨੈਂਸੀ 'ਚ ਢਿੱਡ 'ਚ ਲੱਤਾਂ ਪੰਚ ਮਾਰੀ ਜਾਂਦੇ ਆ। ਜੇ ਕੰਮ ਵਾਲੇ ਪਾਸੇ ਨੂੰ ਦੇਖ ਲਓ, ਨਿਆਣਿਆਂ ਨੂੰ ਐਕਸਪਲੋਇਟ ਕਰ ਕਰ ਸਿੱਟੀ ਜਾਂਦੇ ਆ। ਆਹ ਜਿਹੜੇ ਬਾਹਲੇ ਸਿਆਣੇ ਬਣ ਕੇ ਮੈਨੂੰ ਕਮੈਂਟ ਮਾਰਨ ਆਉਂਦੇ ਨਾ ਥੱਲੇ, ਪਹਿਲਾਂ ਇਹ ਪੈਸੇ ਦਿੰਦੇ ਐ, ਤੁਸੀਂ ਬਾਹਲੇ ਨਾ ਸਿਆਣੇ ਬਣ ਕੇ ਨਾ ਆਇਆ ਕਰੋ ਮੇਰੇ ਕੋਲ। ਇੰਪਲੋਈਜ਼ ਤਾਂ ਆਉਂਦੇ ਆ, ਉਹ ਹੱਥ 'ਚ ਲੈ ਕੇ ਰੁੱਖਾਂ ਤੇ ਪੈਸੇ ਲਟਕਾ ਲਟਕਾ ਕੇ ਨਹੀਂ ਦਿੰਦੇ। ਅਗਲਿਆਂ ਨੂੰ ਇੱਕ ਜਾਣਾ ਹੁੰਦਾ ਆ ਕਿਸੇ ਪਾਸੇ, ਕੰਟਰੀ ਕਿਸੇ ਨਿਕਲਣਾ ਹੁੰਦਾ, ਅਗਲਿਆਂ ਦੀ ਮਜਬੂਰੀ ਹੁੰਦੀ ਆ। ਤੁਸੀਂ ਨਹੀਂ ਆਏ ਸੀਗੇ? ਚੱਡੇ ਚੌੜੇ ਕਰਕੇ ਮੇਰੇ ਕਮੈਂਟਾਂ 'ਚ ਆ ਜਾਂਦੇ ਆ। ਤੁਸੀਂ ਵੀ ਤਾਂ ਆਏ ਸੀਗੇ ਨਾ। ਇੱਦਾਂ ਹੀ ਦੂਜੇ ਇੰਪਲੋਈਜ਼ ਵੀ ਆਉਂਦੇ ਆ, ਕਿਉਂਕਿ ਇੰਪਲੋਇਰ ਐਡਵਰਟੀਜ਼ਮੈਂਟ ਦਿੰਦੇ ਆ। ਫਿਰ ਜਦੋਂ ਉਹ ਐਡਵਰਟੀਜ਼ਮੈਂਟ ਦੇਖਦੇ ਆ, ਫਿਰ ਜਦੋਂ ਉਹਨਾਂ 'ਚ ਗੱਲਬਾਤ ਹੁੰਦੀ ਆ, ਫਿਰ ਕਹਿੰਦੇ ਆ ਇੰਨੇ ਪੈਸੇ ਦਿਓ, ਫਿਰ ਤੁਹਾਨੂੰ ਆਹ ਜੌਬ ਤੇ ਬੁਲਾਉਂਦੇ ਆ। ਇੱਦਾਂ ਝਾਂਸਾ ਪਾਉਂਦੇ ਆ ਇੰਪਲੋਈਜ਼ ਨੂੰ। ਫਿਰ ਅਗਲਿਆਂ ਨੇ ਤਾਂ ਕੰਟਰੀ ਚੋਂ ਨਿਕਲਣਾ ਹੁੰਦਾ ਆ। ਚਲੋ ਜੇ ਪੈਸੇ ਦੇ ਵੀ ਦਿੰਦੇ ਆ, ਜੇ ਉਹ ਲੈ ਵੀ ਲੈਂਦੇ ਆ, ਅਗਲਿਆਂ ਦਾ ਟੈਕਸ ਤਾਂ ਪੂਰਾ ਪਾਉਣ, ਅਗਲੇ ਦੀ ਪੇ ਤਾਂ ਪਾਉਣ। ਜੇ ਤੁਸੀਂ ਇੰਪਲੋਈਜ਼ ਨੂੰ ਇੱਥੇ ਗਲਤ ਸਮਝਦੇ ਆ ਕਿ ਉਹ ਪੈਸੇ ਦਿੰਦੇ ਆ, ਤਾਂ ਫਿਰ ਉਹਨਾਂ ਦਾ ਟੈਕਸ ਵੀ ਉਹ ਪਾ ਦੇਣ ਪੂਰਾ। ਤੁਸੀਂ ਵੱਡੇ ਸਿਆਣੇ ਆ ਕੇ ਇੱਥੇ ਕਮੈਂਟ ਮਾਰਨ ਲੱਗ ਪੈਂਦੇ ਹੋ, ਇੰਪਲੋਈਜ਼ ਗਲਤ ਨੇ, ਇੰਪਲੋਈਜ਼ ਗਲਤ ਨੇ। ਜਦੋਂ ਤੁਸੀਂ ਆਏ ਸੀਗੇ, ਹਨਾ, ਤੁਸੀਂ ਆਏ ਸੀ, ਤੁਹਾਨੂੰ ਵੀ ਔਰਚਰਡਾਂ ਦੇ ਵਿੱਚ ਮੈਂ ਵੀ 7 ਸਾਲ ਕੰਮ ਕੀਤਾ ਆ। ਕਿਸੇ ਨੇ 200 ਡਾਲਰ ਰੱਖ ਲਿਆ, ਕਿਸੇ ਨੇ ਕੁਛ ਕਰ ਲਿਆ। ਮੈਂ ਕੁੜੀ ਹੋ ਕੇ ਬਹੁਤ ਸਫਰ ਕੀਤਾ ਹੈ। ਉਦੋਂ ਇਹ ਆ ਕੇ ਇਹ ਚੀਜ਼ ਸੀਗੀ ਕਿ ਅਸੀਂ ਇਕੱਲੇ, ਸਾਨੂੰ ਕੋਈ ਸਪੋਰਟ ਦੇਣ ਵਾਲਾ ਨਹੀਂ ਸੀਗਾ। ਅਗਰ ਕੋਈ ਉਸ ਟਾਈਮ, ਹੁਣ ਕਈ ਮੈਨੂੰ ਇਹ ਵੀ ਕਹਿੰਦੇ ਆ, ਕਹਿੰਦੇ ਇਹ ਤਾਂ ਕੰਮ ਬੜੀ ਦੇਰ ਤੋਂ ਚੱਲਿਆ ਆ ਰਿਹਾ ਆ। ਮੈਂ ਮੰਨਦੀ ਆ, ਪਰ ਉਸ ਟਾਈਮ ਪਤਾ ਕੀ ਸੀਗਾ? ਕੋਈ ਬੁਲੰਦ ਆਵਾਜ਼ 'ਚ ਬੋਲਣ ਵਾਲੀ ਨਹੀਂ ਖੜੀ ਹੋਈ ਸੀਗੀ, ਕੋਈ ਬੋਲਣ ਵਾਲਾ ਨਹੀਂ ਸੀ ਖੜਾ ਹੋਇਆ। ਹੁਣ ਬੋਲ ਰਹੇ ਆ, ਇਹਨਾਂ ਨੂੰ ਨੰਗੇ ਕਰ ਕਰ ਮੂਹਰੇ ਕੱਢ ਲਿਆ ਕੇ ਰੱਖ ਰਹੇ ਆ। ਬਦਮਾਸ਼ ਬਣੇ ਹੋਏ ਆ, ਪੱਦੀ ਬਦਮਾਸ਼ ਬਣੇ ਹੋਏ ਆ, ਧਮਕੀਆਂ ਦਿੰਦੇ ਆ। ਉਹ ਜਨਾਨੀਓ, ਇੱਕ ਮੈਂ ਪਹਿਲਾਂ ਵੀ ਇੱਕ ਸਟੋਰੀ ਦੇਖੀ, ਉਹ ਰੈਸਟੋਰੈਂਟ ਵਾਲੀ, ਉਹ ਮੇਰੇ ਕੋਲ ਆਏ ਸੀਗੇ, ਪਤਾ ਨਹੀਂ ਉਹਨਾਂ ਨੇ ਸਟੋਰੀ ਪਵਾਉਣੀ ਆ, ਹਲੇ ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ। ਉਹ ਕਹਿੰਦੇ ਪਲੀਜ਼ ਆਹ ਜਿਹੜਾ ਨਵਾਂ ਆਇਆ ਆ, ਆਹ ਜਿਹੜਾ ਤੁਸੀਂ ਰੀਪੋਸਟ ਕੀਤਾ, ਉੱਤੇ ਕਹਾਣੀ ਪਾਓ। ਜਨਾਨੀਆਂ ਘਰ ਦੇ ਵਿੱਚ ਆ, ਬਰਾਬਰ ਦੀਆਂ ਕੁੜੀਆਂ ਆ, ਤੁਸੀਂ ਘਰ ਤੇ ਅਟੈਕ ਕਰਨ ਪਹੁੰਚ ਗਏ। ਲੈ ਲਾ, ਆਹ ਜਨਾਨੇ ਦੇਖ ਲਓ, ਆਹ ਦੇਖ ਲਓ ਜਨਾਨੀਆਂ ਦੇ ਹਾਲ। ਜਨਾਨੀਆਂ ਘਰ ਦੇ ਵਿੱਚ ਆ, ਤੁਸੀਂ ਉੱਥੇ ਕੀ ਵੜੇਵੇਂ ਲੈਣ ਗਏ ਸੀਗੇ ਘਰੇ ਉਹਨਾਂ ਦੇ, ਜਦੋਂ ਬੰਦਾ ਘਰ 'ਚ ਹੈ ਨਹੀਂ, ਤੇ ਉੱਤੋਂ ਅਟੈਕ ਕਰਨ ਗਏ। New Zealand 'ਚ ਬਹਿ ਕੇ ਪੱਦੀ ਬਦਮਾਸ਼ ਬਣ ਰਹੇ ਆ। ਮੇਰੀਓ ਭੈਣੋ, ਘਰ ਘਰ ਦੇ ਵਿੱਚ ਜਨਾਨੀਆਂ ਨੂੰ ਇੱਕ ਗੱਲ ਕਹੂੰਗੀ, ਡੰਡੇ ਤਿਆਰ ਰੱਖੋ ਵੈਕਿਊਮ ਦੇ ਘੜ ਕੇ। ਤੁਹਾਡੇ ਘਰ ਤੇ ਕੋਈ ਅਟੈਕ ਕਰਨ ਆਉਂਦਾ ਹੈ, ਤੁਸੀਂ ਆਪਣੇ ਐਟਲੀਸਟ ਤੁਸੀਂ ਆਪਣੇ ਦਰਵਾਜ਼ੇ ਕੁੰਡੇ ਬੰਦ ਰੱਖੋ। ਜੇ ਫਿਰ ਵੀ ਕੋਈ ਇੱਦਾਂ ਦਾ ਤੁਹਾਨੂੰ ਲੱਗਦਾ ਕਿ ਸ਼ੈਤਾਨੀ ਕਰ ਰਿਹਾ, ਥੋੜ੍ਹਾ ਜਿਹਾ ਇੰਨੀ ਕੁ ਜ਼ਿਆਦਾ ਸਟਰੋਂਗ ਹੋ ਜਾਓ। ਇੱਕ ਨਾ ਜਨਾਨੀ ਬੱਚਿਆਂ ਕਰਕੇ ਕਮਜ਼ੋਰ ਹੋ ਜਾਂਦੀ ਹੈ, ਨਹੀਂ ਤਾਂ ਮੈਂ ਕਹਿੰਦੀ ਵੈਕਿਊਮ ਦਾ ਡੰਡਾ ਘੜ ਘੜ ਇਹਨਾਂ ਦੇ ਇੱਚੇ ਧੜ ਛੱਲੇ ਹੋਣ, ਜਿਹੜੇ ਬਾਹਲੇ ਪੱਦੀ ਬਦਮਾਸ਼ ਬਣਦੇ ਆ।
ਅਸੀਂ ਨਿਆਣੇ ਕਰਕੇ ਚੁੱਪ ਕਰ ਜਾਂਦੇ, ਨਹੀਂ ਤਾਂ ਮੈਂ ਤਾਂ ਇਹੋ ਜਿਹੀਆਂ ਨਾ ਮਾਰ ਮਾਰ ਵੈਕਮ ਦਾ ਡੰਡਾ ਮੈਂ ਚਿੱਤੜ ਛਿੱਲ ਦੇਵਾਂ ਇਹਨਾਂ ਦੇ, ਜਿੱਦਾਂ ਆਲੂ ਛਿੱਲਣੇ ਨਾ ਆਲੂ ਛਿੱਲੀ ਦਾ ਆ। ਆਏ ਵੱਡੇ ਇਹ ਅਟੈਕ ਕਰਨ ਵਾਲੇ। ਆਹ ਹਾਲ ਆ ਸਾਡੀ ਪੰਜਾਬੀ ਕਮਿਊਨਿਟੀ।